ਰੇਡ ਪੈ ਗਈ ਵੱਡਿਆ।
ਆ ਗੁਰਪ੍ਰੀਤ ਆ ਗਿਆ ਮੇਰੇ ਪੰਜਾਬੀ ਵੀਰਿਓ। ਆਹ ਕੋਟ ਕਰੋੜੀਆ ਗੀਤਾ ਜਿੱਥੇ ਵੀ ਆਵਾਜ਼ ਨੂੰ ਸੁਣਦਾ ਹੋਵੇ, ਲਾਈਨਮੈਨ ਦੀਆਂ ਡਿਊਟੀਆਂ ਦੇਣਗੇ ਆ ਕੇ ਪਲੀਜ਼। ਆਓ ਸਾਹਮਣੇ ਇਸ ਵੇਲੇ ਗੁਰਪ੍ਰੀਤ ਬਰੇ ਸਾਹਿਬ ਦੇ ਦੂਜੇ ਪਾਸੇ ਹਾਕਮ ਵਾਲੀਆ ਜੱਗੂ ਹੈ, ਇਹਨੂੰ ਦੁਨੀਆ ਜੱਗੂ ਕਹਿੰਦੀ ਹੈ, ਇਹਨੂੰ ਦੁਨੀਆ ਦੀਪ ਕਹਿੰਦੀ ਹੈ। ਆਹ ਕਹਿੰਦੇ daburji ਵਾਲਾ, ਆਹ shushak ਵਾਲਾ, ਆਹ ਫਕਰ ਝੰਡੇ ਵਾਲਾ ਤਿਆਰ ਬਰ ਤਿਆਰ ਆ ਬਗੀਚਾ ਨਾਲ ਜਾਫਰ। ਹੁਣ ਵੇਖਦਾ ਵੀ ਕਿਹੋ ਜੀ ਗੱਲ ਬਣਦੀ ਹੈ। ਇੱਕ ਪਾਸੇ ਰੌਕੇ ਵਾਲੇ ਨਵੀਂ ਦੀ ਟੀਮ ਤਿਆਰ ਕੀਤੀ ਹੋਈ shushak ਦੀ, ਜੇ ਫੂਲਾ ਅੱਜ ਬੈਸਟ ਬਣਦਾ ਤੇ ਜਿਹੜੇ ਮੇਲੇ ਤੇ ਆਖੂਗਾ ਧਾਲੀਵਾਲ ਪਰਿਵਾਰ ਵੱਲੋਂ, ਰੌਕੇ ਵਾਲੇ ਵੱਲੋਂ ਭੁਪਿੰਦਰ ਸਿੰਘ ਦੀ ਯਾਦ ਵਿੱਚ ਮੇਰੇ ਵੀਰੋ, ਭੁਪਿੰਦਰ ਪ੍ਰਧਾਨ ਦੀ ਯਾਦ ਵਿੱਚ ਮੋਟਰਸਾਈਕਲ ਦੇ ਮਾਨ ਸਨਮਾਨ ਬਖਸ਼ੇ ਜਾਣਗੇ ਫੂਲੇ ਦੇ ਲਈ। ਲਓ ਕੁਲਵਿੰਦਰ,
ਆਓ ਜਲਵੇੜੇ ਵਾਲਾ ਕਹਿੰਦੇ ਕੁਲਵਿੰਦਰ ਮੇਰੇ ਮਿੱਤਰੋ ਤਿਆਰ ਬਰ ਤਿਆਰ ਹੈ। ਉਧਰ ਕਹਿੰਦੇ ਵੀ ਜੈਕਸ ਪੀਜ਼ਾ ਕੈਫੇ ਵਾਲੇ ਵੀਰ ਸਾਡੇ ਦੋਨਾਂ ਟੀਮਾਂ ਦੇ ਲਈ 1000 ਨਾਲ ਸੋਢੀ ਸਾਈਕਲ ਸਟੋਰ ਉਹਨਾਂ ਵੀਰਾਂ ਵੱਲੋਂ ਅਮਰੀਕਾ ਦੇ ਲਈ ਰੁਪਿੰਦਰ ਦੇ ਲਈ ਬਹੁਤ ਵੱਡੇ ਪਿਆਰ ਤੇ ਸਤਿਕਾਰ ਜਿਹੜੇ ਪੁੱਜਦੇ ਹੋਏ ਨੇ ਵੀ ਜੈਕਸ ਪੀਜ਼ਾ ਕੈਫੇ ਦਾ ਬਹੁਤ ਵੱਡਾ ਧੰਨਵਾਦ ਹੈ। ਦੋਵਾਂ ਟੀਮਾਂ ਨੂੰ 1-1000, ਅਮਰੀਕ ਦੇ ਰੁਪਿੰਦਰ ਦੇ ਲਈ ਪਿਆਰ, ਨਾਲ ਸੋਢੀ ਸਾਈਕਲ ਸਟੋਰ ਦਾ ਬਹੁਤ ਵੱਡਾ ਧੰਨਵਾਦ ਹੈ। ਇਹ ਪਿਆਰ ਹੈ, ਇਹ ਸਤਿਕਾਰ ਨੇ, ਇਹ ਮੁਹੱਬਤਾਂ ਨੇ ਮੇਰੇ ਮਿੱਤਰੋ। ਆਹ ਕਹਿੰਦੇ ਕਰਨਾ ਦਿਆਲਪੁਰ ਵਾਲਾ, ਆਓ ਸਾਹਮਣੇ ਚਾਰ ਨੇ।
ਕਰਨ ਹੈ ਅਮਰੀਕੇ ਗਵਾਂਢੀ ਨੇ, ਜੈਕਸ ਪੀਜੇ ਵਾਲੇ ਤੇ ਸੋਢੀ ਸਾਈਕਲ ਸਟੋਰ ਵਾਲੇ ਗਵਾਂਢੀ, ਯਾਰੀ ਪੱਕੀ। ਹੁਣ ਸਾਹਮਣੇ ਇੱਕ ਪਾਸੇ ਕਹਿੰਦੇ ਕਰਨ ਔਰ ਦੂਜੇ ਪਾਸੇ ਫੂਲਾ, ਫੂਲਾ ਤੇ ਕਰਨ। ਜਦੋਂ ਫੂਲਾ ਐ ਗਿੱਟੇ ਫੜਦੇ ਨਾ, ਸਮਝ ਲਓ ਮੇਰੇ ਮਿੱਤਰੋ, ਸਮਝ ਲਓ ਜੱਫਾ ਜੱਫਾ। ਉਹ ਭਗਤ ਵਾਲੇ ਆਵਾਜ਼ ਢਿੱਲੀ ਆ, ਜਮੇ ਨਹੀਂ ਆਵਾਜ਼ ਆਈ।
ਰਿਪੋਰਟਾਂ ਓਕੇ ਆ, ਰਿਪੋਰਟਾਂ ਓਕੇ ਆ, ਰਿਪੋਰਟਾਂ ਓਕੇ ਆ। ਭਗਤੇ ਦੇ ਮੇਲੇ ਦੀ ਇਹ ਭਾਈ ਰਿਪੋਰਟਾਂ ਓਕੇ ਆ। ਅਰਸ਼ ਨੰਬਰਦਾਰ ਗੁਰਮਨ ਕੈਨੇਡਾ, ਉਹ ਕਹਿੰਦੇ ਘਾਂਗੇਲ ਦੇ ਜੱਫੇ ਦਾ 1100 ਦੇਣਗੇ, 1100 ਦੇਣਗੇ।
ਘਾਂਗੇ ਵਾਲਾ ਲਾ ਗਿਆ ਫਿਰ ਜੱਫਾ, ਕਮਾਲ ਦੀ ਖੇਡ ਦਿਖਾ ਗਿਆ ਘਾਂਗੇ ਵਾਲਾ, ਐਨ ਸਿਰੇ ਦਾ ਜਾਫੀ ਹੈ ਸਾਡੀ ਖੇਡ kabaddi ਦਾ। ਲਓ daburji ਵਾਲਾ ਦੀਪ ਅਗਲੀ kabaddi ਪਾਉਣ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ। ਇੱਕ ਪਾਸੇ ਸੋਨੀ ਆ, ਦੂਜੇ ਪਾਸੇ phoola shushak ਵਾਲਾ ਕਰੂ ਕਮਾਲ, ਫੜੂ ਗਿੱਟਾ। ਪਰ ਦੀਪ ਨੌਜਵਾਨ ਵਾਪਸੀ ਕਰ ਗਿਆ। ਦੀਪ ਨਿਊਜ਼ੀਲੈਂਡ ਦੇ ਵਰਲਡ ਕੱਪ ਵਾਲੇ ਦਿਨ ਹੀ ਵਾਪਸੀ ਕਰ ਗਿਆ ਸੀਗਾ, ਜਦੋਂ ਪਾਕਿਸਤਾਨ ਦੇ ਵਿਰੁੱਧ ਇਸ ਨੌਜਵਾਨ ਨੇ ਕਬੱਡੀਆਂ ਪਾਈਆਂ, ਉਦੋਂ ਹੀ ਬੋਲ ਦਿੱਤਾ ਸੀਗਾ ਵੀ ਦੀਪ ਤੇਰੀ ਵਾਪਸੀ ਹੈ। ਪਰ ਦੀਪ ਆ ਗੁਰੂ ਮਹਾਰਾਜ ਦੀ ਤੇਰੇ ਤੇ ਮਿਹਰ ਹੈ ਨੌਜਵਾਨ। ਆਹ ਸਾਹਮਣੇ ਅਗਲੀ kabaddi ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ ਪੈ ਗਈ ਹੈ। ਆ ਜਲਵੇੜੇ ਵਾਲਾ ਹਾਕਮ ਵਾਲੀਆ ਜੱਗੂ ਤਿਆਰ ਬਰ ਤਿਆਰ, ਆਹ ਧਰਦਾ ਧੌਣ ਤੇ ਹੱਥ, ਪਰ ਕਹਿੰਦੇ ਜਲਵੇੜੇ ਵਾਲਾ ਬੜਾ ਦਿਮਾਗੀ ਹੈ, ਬੜਾ ਦਿਮਾਗੀ ਹੈ, ਬੜਾ
ਆਓ ਦੀਪ ਕਹਿੰਦੇ daburji ਵਾਲਾ, ਉਧਰ ਜੈਕਸ ਪੀਜ਼ਾ ਕੈਫੇ ਵਾਲੇ ਮੁੰਡੇ ਕਹਿੰਦੇ ਵੀ ਘਾਂਗੇ ਵਾਲੇ ਗੁਰਵਿੰਦਰ ਦੇ ਤਿੰਨ ਜੱਫੇ ਉਹ 5000 ਦੇ ਹੋਣਗੇ ਹੁਣ ਤੋਂ ਲੈ ਕੇ ਗੁਰਵਿੰਦਰ ਦੇ।
Jaskaran Singh ji PSO MLA Jalalabad, Goldy Kamboj ji ਉਹਨਾਂ ਦੇ ਨਜ਼ਦੀਕੀ ਸਾਥੀ ਨੇ। ਆ $5 ਆਸਟ੍ਰੇਲੀਅਨ ਮੇਰੇ ਵੀਰੋ ਗੁਰਵਿੰਦਰ ਘਾਂਗੇ ਦੇ ਲਈ ਵੱਡੇ ਮਾਨ ਸਨਮਾਨ ਸਾਡੇ ਵੀਰ ਨੇ ਪੈਦਾ ਕੀਤੇ ਹੈ। ਲੈ ਵੀ ਗੌਰਵਾ ਸਾਹਮਣਾ ਜਿਹੜਾ ਮਾਇਆ ਦੇ ਗੱਫੇ, ਬਹੁਤ ਬਹੁਤ ਧੰਨਵਾਦ।
ਆਓ ਸਾਹਮਣੇ ਕਹਿੰਦੇ ਰੇਡ ਪੈ ਰਹੀ ਹੈ, ਮੁੰਡੇ ਕਹਿੰਦੇ ਵੀ ਇੱਕ ਵਾਰੀ ਬੋਲ ਦਿਓ, ਬਾਲਾ ਨਹੀਂ ਬਾਲਾ ਨਹੀਂ ਬਾਲਾ ਨਹੀਂ। ਆਓ ਧੰਨਵਾਦ ਹੈ ਮੁੰਡਿਆਂ ਦਾ। ਆਓ ਸਾਹਮਣੇ ਨੰਬਰ ਕਹਿੰਦੇ ਉਸ ਵੇਲੇ ਰੇਡਰ ਦੇ ਹਿੱਸੇ ਜੁੜਦਾ ਹੋਇਆ। ਅਗਲੀ ਰੇਡ ਪਾਉਣ ਦੇ ਲਈ ਆਹ ਕਹਿੰਦੇ deep daburji ਵਾਲਾ। ਮੇਰੇ ਮਿੱਤਰੋ, ਲੋਕੀ ਗੱਲਾਂ ਕਰਦੇ ਵੀ ਬੈਸਟ ਕੌਣ ਬਣੂਗਾ, ਉਹ ਕਹਿੰਦੇ ਕੌਣ ਦਾ ਕੀ ਮਤਲਬ, ਉਹ ਸਾਡੀ ਗੱਡੀ ਤੇ ਉਹ ਫੁੱਲ ਤੇਰੇ ਨਾਂ ਦੇ ਲੱਗਣੇ ਆ, ਉਹ ਸਾਡੀ ਗੱਡੀ ਤੇ ਉਹ ਫੁੱਲ ਤੇਰੇ ਨਾਂ ਦੇ ਲੱਗਣੇ ਆ, ਬੈਸਟ ਕੌਣ ਬਣੂ? ਆਹ deep daburji ਵਾਲਾ ਮੇਰੇ ਮਿੱਤਰੋ। kabaddi kabaddi kabaddi.
ਸੋਨੀ, ਸੋਨੀ ਤੇ ਦੀਪ, ਆਹ ਸੋਨੀ ਤੇ ਦੀਪ। ਓਏ ਸੋਨੀ ਜਿੱਥੋਂ ਆ ਫੜਿਆ ਨਾ ਓਏ, ਕਮਾਲ ਕਰਤੀ ਓਏ ਨੌਜਵਾਨਾਂ, ਓਏ ਕਮਾਲ ਕਰਤੀ। ਓ ਭਗਤੇ ਵਾਲੇ ਜੱਫਾ ਕਿੱਦੇ ਦਾ ਲੱਗਿਆ ਫਿਰ? ਭਾਈ ਭਗਤੇ ਦੀ ਧਰਤੀ ਹੈ। ਹਰਪ੍ਰੀਤ ਸਿੰਘ ਖੁਸ਼ ਹੈ, ਮੇਲਾ ਸਿਰੇ ਦਾ ਚੱਲਦਾ।
ਸੌਰੀ ਬਾਈ, ਬਾਈ ਵਾਧੂ ਬੰਦੇ ਅਸੀਂ ਆਪ ਨਹੀਂ ਜਾਂਦੇ। ਜੇ ਕੋਈ ਸਾਡੇ ਪਿੰਡ ਦਾ ਬੰਦਾ ਕੋਈ ਵੀ ਗਰਾਊਂਡ 'ਚੋਂ ਬਾਹਰ ਹੋ ਜਾਓ, ਅਸੀਂ ਕਮੇਟੀ ਵਾਲੇ ਨਹੀਂ ਜਾਣਾ ਕਿਸੇ ਦੇ ਗਰਾਊਂਡ 'ਚ ਬਾਈ।
ਲਓ ਸਾਹਮਣੇ ਇੱਕ ਪਾਸੇ ਹਾਕਮ ਵਾਲੀਆ ਜੱਗੂ ਤੇ ਦੂਜੇ ਪਾਸੇ ਕੁਲਵਿੰਦਰ, ਕੁਲਵਿੰਦਰ ਤੇ ਹਾਕਮ ਵਾਲੀਆ ਜੱਗੂ। Rambo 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 Rambo.
ਆਓ ਸਾਹਮਣੇ ਕਹਿੰਦੇ ਨੰਬਰ ਰੇਡਰ ਦੇ ਸਿੱਖ ਰਾਜੀ ਨੇ ਬੜੀ ਵਧੀਆ ਗੱਲ ਕੀਤੀ ਵੀ ਜੇ ਅਸੀਂ ਬਾਹਰ ਆਏ ਤੇ ਕੋਈ ਹੋਰ ਵੀ ਅੰਦਰ ਨਾ ਜਾਇਓ, ਲੋਕਾਂ ਨੂੰ kabaddi ਦਿਖਾਉਣੀ ਹੈ। ਆ 500 ਰੁਪਇਆ ਫੜ ਕੇ ਲੈ ਜਾਓ, ਕਿਹਨੂੰ ਹੈ ਜਿਹੜਾ ਕੌਡੀ ਪਾ ਕੇ ਗਿਆ? ਆ 500 ਰੁਪਇਆ ਸੋਨੇ ਵੀਰ ਵੱਲੋਂ ਵੀਰੇ। ਆ ਗੁਰਪ੍ਰੀਤ ਪੈਸੇ ਨਾਲ ਦੀ ਨਾਲ, ਗੁਰਪ੍ਰੀਤ ਪੈਸੇ ਨਾਲ ਦੀ ਨਾਲ ਲੈ ਲਓ। ਰੁਪਿੰਦਰ ਆਜਾ ਵੀਰ ਫੇਰ।
ਲਓ ਅਗਲੀ kabaddi ਕੌਣ ਪਾਵੇਗਾ? ਗੁਰਪ੍ਰੀਤ ਬਰੇ ਸਾਹਿਬ ਵਾਲਾ ਨੌਜਵਾਨ ਤਿਆਰ ਬਰ ਤਿਆਰ ਹੈ। ਭਰਮਾ ਜੱਸਾ ਹੈ, ਮਨੀ ਦੇ ਪਿੰਡ ਦਾ ਇਹ ਨੌਜਵਾਨ ਹੈ, ਬਰੇ ਸਾਹਿਬ ਦੀ ਧਰਤੀ ਹੈ ਮੇਰੇ ਮਿੱਤਰੋ। ਆਹ ਸਾਹਮਣੇ ਇੱਕ ਪਾਸੇ ਵੇਖਣਾ ਵੀ ਹਾਕਮ ਵਾਲੀ ਹੈ ਜੱਗੂ ਵੀ ਉਸੇ ਇਲਾਕੇ ਦਾ ਹੈ। ਆਹ ਦੂਜੇ ਪਾਸੇ ਫਾਜ਼ਿਲਕਾ ਤੋਂ ਚੱਲ ਕੇ ਕਹਿੰਦੇ ਘਾਂਗੇ ਵਾਲਾ ਚੰਨਣ ਸਿੰਘ ਦਾ ਪੋਤਾ ਪੁੱਜਦਾ। ਆਹ ਦੂਜੇ ਪਾਸੇ ਗੁਰਪ੍ਰੀਤ ਬਰੇ ਸਾਹਿਬ। ਆਓ ਜੋਰ, ਆਓ ਜੋਰ, ਬਸ ਵੀ ਬਸ, ਬਸ ਵੀ ਬਸ, ਸੱਚੇ ਪਾਤਸ਼ਾਹ ਮਿਹਰ ਕਰੇ।
ਆਪਣੇ ਕਿੰਨਾ ਕੁ ਤਾਂ ਕੁੜੀ ਠਰੀ ਜਾਂਦੇ ਆ। ਠੰਡ ਬਾਹਲੀ ਹੋ ਗਈ ਹੁਣ ਬਾਈ।
ਹਵਾ ਚੱਲ ਗਈ ਨਾ।
ਗੁਰੂ ਮਹਾਰਾਜ ਦੀ ਮਿਹਰ ਹੈ, ਮੁੰਡਾ ਠੀਕ ਹੈ। ਇੱਕ ਵਾਰੀ ਤਾੜੀਆਂ ਮਾਰ ਕੇ ਹੌਸਲਾ ਦੇ ਦਿਓ ਮੇਰੇ ਪੰਜਾਬੀ ਵੀਰੋ। ਮੁੰਡਾ ਠੀਕ ਹੈ, ਸੱਚੇ ਪਾਤਸ਼ਾਹ। ਗੁਰਪ੍ਰੀਤ ਠੀਕ ਹੈ ਨਾ? ਮਿਹਰ ਹੈ, ਵਾਹਿਗੁਰੂ ਦੀ ਮਿਹਰ ਹੈ। ਭਾਈ ਬਹਿਲੋ ਦੀ ਇਹ ਧਰਤੀ ਹੈ ਔਰ ਅਪਾਰ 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 ਕਿਰਪਾ ਹੈ ਮੇਰੇ ਵੀਰੋ। ਲਾਓ daburji ਵਾਲਾ
ਉਧਰ 3100 ਦੇ ਦੋ ਜੱਫੇ ਹੋਣਗੇ ਅਰਸ਼ ਦੇ ਨਾਲ, ਕਹਿੰਦੇ ਗੁਰਮਨ ਕੈਨੇਡਾ, ਉਹਨਾਂ ਵੱਲੋਂ 3100 ਦੇ ਦੋ ਜੱਫੇ ਹੋਣਗੇ ਜੇ ਜੱਗੂ ਜੱਫਾ ਲਾਵੇਗਾ। ਆਓ ਸਾਹਮਣੇ ਕਹਿੰਦੇ deep daburji ਵਾਲਾ kabaddi ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਆਹ ਨੌਜਵਾਨ ਫੱਕਰ ਝੰਡੇ ਵਾਲਾ ਵੀ ਅੱਜ ਦੇ ਟਾਈਮ ਦਾ ਕਹਿੰਦੇ ਚੋਟੀ ਦਾ ਜਾਫੀ ਹੈ। ਆਓ deep daburji ਵਾਲਾ, daburji ਵਾਲਾ, daburji ਵਾਲਾ ਕਹਿੰਦਾ ਸਾਡੇ ਪਿੰਡ ਦੋ ਬੁਰਜੀਆਂ ਸਨ ਤੇ ਕਹਿੰਦੇ daburji ਪਿੰਡ ਬਣ ਗਿਆ। ਰੁਪਿੰਦਰ ਇਹਦੇ ਬਾਰੇ
ਆ ਜਲਵੇੜੇ ਵਾਲਾ ਹੈ, ਆ ਬਿਹਾਰੀਪੁਰੀਏ ਕਿੰਦੇ ਵਾਂਗੂ ਰੇਡਾਂ ਪਾ ਜਾਂਦਾ, ਇਹਦਾ ਕੁਝ ਪਤਾ ਨਹੀਂ ਲੱਗਦਾ, ਇਹ ਨਾ ਹੀ ਅੰਗ ਫੜਾਉਂਦਾ। ਇਹ ਮੇਰੇ ਮਿੱਤਰੋ ਜਾਨੀ ਵੀ ਬਹੁਤ ਹੈ, ਇਹ ਦਿਮਾਗੀ ਵੀ ਬਹੁਤ ਹੈ। ਆਓ ਸਾਹਮਣੇ ਇੱਕ ਪਾਸੇ ਘਾਂਗੇ ਵਾਲਾ ਕਹਿੰਦਾ ਮੈਨੂੰ ਛੱਡੋ, ਪਰ ਦੂਜੇ ਪਾਸੇ ਕੁਲਵਿੰਦਰ, ਕੁਲਵਿੰਦਰ ਜਲਵੇੜੇ ਦਾ, ਗੁਰਵਿੰਦਰ ਘਾਂਗੇ ਦਾ, ਕੁਲਵਿੰਦਰ ਤੇ ਗੁਰਵਿੰਦਰ ਦੀ ਟੱਕਰ, ਕੁਲਵਿੰਦਰ ਤੇ ਗੁਰਵਿੰਦਰ ਦੀ ਟੱਕਰ। ਉਹ ਭਗਤੇ ਵਾਲੇ ਕਿਵੇਂ ਹੋ ਫੇਰ? ਭਗਤੇ ਵਾਲੇ ਅੱਜ ਖੁਸ਼ ਹੈ, ਅੱਜ ਸਾਰਾ bhagta ਨੱਚਦਾ ਹੈ, ਅੱਜ bhagta ਨੱਚਦਾ ਹੈ। ਆਓ ਸਾਹਮਣੇ phoola shushak ਵਾਲਾ ਕਰਦਾ ਕੋਸ਼ਿਸ਼। ਆ ਜਾ ਵੀ ਅਮਰੀਕ ਸਿਆ, ਕੌਣ kabaddi ਪਾਊਗਾ ਦੱਸਦੇ ਆ।
ਆਓ ਸਾਹਮਣੇ ਕਹਿੰਦੇ ਕੌਣ kabaddi ਪਾਵੇਗਾ, ਸਮਾਂ ਹਾਲਾਤ ਦੱਸਣਗੇ ਵੀ ਕੌਣ ਥੱਕਿਆ ਕੌਣ ਟੁੱਟਿਆ ਤੇ ਕਹਿੰਦਾ ਜੋ ਮਰਜ਼ੀ ਹੋ ਜਾਏ ਪਾਵਾਂਗੇ, ਉਹ ਜੋ ਮਰਜ਼ੀ ਹੋ ਜਾਏ ਪਾਵਾਂਗੇ। ਜਿਹੜੀ ਟੀਮ ਜਿੱਤੂ ਉਹਦੇ ਲਈ 2100 ਰੁਪਈਆ ਜੱਜ ਪੀਜ਼ਾ ਕੈਫੇ ਤੇ ਸੋਢੀ ਸਾਈਕਲ ਸਟੋਰ 2100 ਦੇਣਗੇ। ਸੋਨੇ ਇੱਥੇ ਰੱਖ ਲਾ ਫਰਾਜੀ, ਆ ਵੀ ਦੇ ਦਿਓ ਤੇ ਨਾਲ ਆ ਵੀ ਦੇ ਦਿਓ। ਆਓ ਕਹਿੰਦੇ ਗੁਰਪ੍ਰੀਤ kabaddi ਪਾ ਰਿਹਾ।
ਗੁਰਪ੍ਰੀਤ ਤੇ ਦੂਜੇ ਪਾਸੇ ਰੈਂਬੋ, ਜੱਗੂ, ਜੱਗੂ ਆ ਕਮਾਲੀਆ ਜੱਗੂ ਲਾ ਗਿਆ ਤਕੜਾ ਜੱਫਾ, ਥੋੜੀ ਚੋਟ ਮਹਿਸੂਸ ਕਰ ਰਿਹਾ ਨੌਜਵਾਨ।
ਜਗਪ੍ਰੀਤ ਸਾਡੇ ਪੰਜਾਬ ਪੁਲਿਸ ਵਾਲੇ ਤੇ ਮੋਹਨ ਸਿੱਧੂ ਜੀ, ਜਸਪ੍ਰੀਤ ਪੰਜਾਬ ਪੁਲਿਸ ਮੋਹਨ ਸਿੱਧੂ, ਉਹ 500 ਰੁਪਈਆ ਦੀਪ ਦੇ ਲਈ ਰੇਡ ਦੇ ਉੱਪਰ ਪੈਦਾ ਕਰਨਗੇ। ਔਰ ਰੇਡ ਪੈ ਗਈ ਰੁਪਿੰਦਰ ਬਾਈ, ਆ ਜਾ ਫਿਰ।
daburji ਵਾਲਾ phoola shushak ਵਾਲਾ ਆਹ ਸੋਨੀ ਫਕਰ ਝੰਡੇ ਵਾਲੇ ਦੀ ਚੋਣ ਕਹਿੰਦੇ ਸ਼ੇਰੇ ਪੰਜਾਬ ਆਜ਼ਾਦ kabaddi ਕਲੱਬ ਵਾਲਿਆਂ ਨੇ ਕੀਤੀ ਹੈ ਯੂਰਪ ਦੇ ਖੇਡ ਸੀਜ਼ਨ ਦੇ ਲਈ ਮੇਰੇ ਮਿੱਤਰੋ। ਖੇਡੂ ਯੂਨਾਈਟਿਡ kabaddi ਫੈਡਰੇਸ਼ਨ ਦੇ ਵਿੱਚ, ਜੱਗੇ ਦੌਲ ਹੋਣਾ ਦੀ ਫੈਡਰੇਸ਼ਨ ਦੇ ਵਿੱਚ। ਲਾਓ ਕਰੂ ਕਮਾਲਾਂ, ਲਾਊ ਤਕੜੇ ਜੱਫੇ ਪਰ ਸਾਹਮਣੇ ਪੁਆਇੰਟ ਜਿਹੜਾ ਹੈ ਇਹ daburji ਵਾਲਾ ਹੈ। ਮੂਵ ਸਪਰੇ ਗਰਾਊਂਡ ਦੇ ਵਿੱਚ ਜ਼ਰੂਰ ਪੁੱਜਦੀ ਕਰ ਦਿਓ। ਮੂਵ ਸਪਰੇ ਤੇ ਸੀਗੀ, ਪਰ ਪਲੀਜ਼ ਜਲਦੀ ਦੇ ਨਾਲ ਹੀ ਖੇਡ ਮੈਦਾਨ ਦੇ ਵਿੱਚ ਜਿਹੜੀ ਪੁੱਜਦੀ ਕਰ ਦਿਓ, ਬੜੀ ਮਿਹਰਬਾਨੀ ਹੋਊਗੀ। ਲਓ ਅਗਲੀ ਕਬੱਡੀ ਕੁਲਵਿੰਦਰ ਹੈ, 7.5 ਤੇ 11 ਦੀ ਟੱਕਰ ਹੈ, ਕੋਈ ਜ਼ਿਆਦਾ ਫਰਕ ਨਹੀਂ। ਭਗਤੇ ਭਾਈ ਦੇ ਮੇਰੇ ਮਿੱਤਰੋ ਟੂਰਨਾਮੈਂਟ ਦਾ final match ਖੇਡਿਆ ਜਾ ਰਿਹਾ, ਦੁਨੀਆ ਆਨੰਦ ਮਾਣਦੀ। ਔਰ ਇਸ ਵੇਲੇ ਵੇਖਦਾ ਵੀ ਚਾਰ ਜਾਫੀਆਂ ਤੇ ਕੁਲਵਿੰਦਰ ਦੀ ਰੇਡ, ਰੈਂਬੋ ਤੇ ਕੁਲਵਿੰਦਰ।
ਉਧਰ ਕਹਿੰਦੇ ਲੈ ਵੀ ਗੌਰਵ ਹੋ ਗਏ ਤਿੰਨ, ਰੈਂਬੋ ਦੇ ਦੋ ਹੋ ਗਏ, ਇੱਕ ਬਾਕੀ ਰਹਿ ਗਿਆ। ਅਰਸ਼ ਤੇ ਗੁਰਮਨ ਵੱਲੋਂ 3100 ਲੱਗਾ ਹੋਇਆ, ਕਾਂਗੇ ਦੇ ਵੀ 5000 ਲੱਗਾ ਹੋਇਆ। ਪਰ ਉਧਰ ਕਹਿੰਦੇ ਇਸ ਵੇਲੇ ਟਰਾਈ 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 ਟਰਾਈ, ਉਹ ਧਰਤੀ ਕਹਿੰਦੇ ਭਗਤੇ ਦੀ ਮੇਰੇ ਮਿੱਤਰੋ, ਉਹ ਲੋਕਾਂ ਨੂੰ ਕਹਿਣਾ ਪੈਣਾ ਵੀ ਚਲੇ ਜਾਓ, ਮੇਲਾ ਮੁੱਕ ਗਿਆ, ਉਹ ਕੱਖ ਨਹੀਂ ਟੁੱਟਿਆ। ਇਹ ਕਿਰਪਾ ਹੈ ਕਹਿੰਦੇ ਭਾਈ ਪਹਿਲੋਂ ਦੀ ਆ ਧਰਤੀ ਦੇ ਉੱਪਰ ਮੇਰੇ ਮਿੱਤਰੋ। ਇੱਕ ਪਾਸੇ ਕਾਂਗੇ ਵਾਲਾ ਆਪੇ ਚੱਜ ਦਾ ਖੜਨ ਨਹੀਂ ਦਿੰਦੇ, ਇਹ ਤਾਂ ਪੈਰ ਹੀ ਨਹੀਂ ਲੱਗਣ ਦਿੰਦੇ। ਉਹ ਤਿੰਨ ਜੱਫੇ ਰੈਂਬੋ ਲਾ ਗਿਆ, ਗੁਰਮਨ 3100 ਪੈਦਾ ਕਰ ਦਿਓ। ਔਰ ਰੈਂਬੋ ਤਿੰਨ ਲਾ ਗਿਆ, ਗੁਰਮਨ ਤੇ ਅਰਸ਼ ਵੱਲੋਂ ਉਹ 3100 ਪੈਦਾ ਕਰ ਦਿਓ।
deep daburji ਵਾਲਾ, ਜੇ ਗੁਰਪ੍ਰੀਤ ਦੇ ਸੱਟ ਨਾ ਲੱਗਦੀ ਥੋੜੀ ਤੇ ਫੈਸਲੇ ਕੁਝ ਹੋਰ ਹੋਣੇ ਸਨ ਮੇਰੇ ਮਿੱਤਰੋ, ਫੈਸਲੇ ਕੁਝ ਹੋਰ ਹੋਣੇ ਸਨ। ਲਿਆਕਤ ਅਲੀ ਬਿੱਲਾ ਜਿਹਦੇ ਘਰ ਮੇਰੇ ਵੀਰੋ ਸੱਚੇ ਪਾਤਸ਼ਾਹ ਨੇ, ਅੱਲਾਹ ਤਾਲਾ ਨੇ ਧੀ ਦੀ ਦਾਤ ਬਖਸ਼ੀ ਆ ਬਿੱਲਿਆ, ਮੁਬਾਰਕਬਾਦ ਹੈ ਨੌਜਵਾਨ, ਮੁਬਾਰਕਬਾਦ ਹੈ।
ਮੁਬਾਰਕਬਾਦ ਹੈ। ਇੱਧਰ
match ਸਮਾਪਤ,
ਖਰਾਜੀ ਦੇ ਲਈ 1100 ਰੁਪਇਆ ਜੈਗਜ਼ ਪੀਜ਼ਾ ਕੈਫਾ ਤੇ ਸੋਢੀ ਸਾਈਕਲ ਸਟੋਰ ਵੱਲੋਂ ਪੁੱਜਦਾ ਹੋਇਆ, ਧੰਨਵਾਦ ਹੈ।
match ਸਮਾਪਤ। First Daburji, second Shushak, best raider Daburji ਵਾਲਾ ਦੀਪ 7 ਚੋਂ 6 ਨੰਬਰ ਤੇ ਬੈਸਟ ਜਾਫੀ gurwinder ghanga ਵਾਲਾ 4 ਚੋਂ 3 ਜੱਫੇ ਲਾ ਕੇ ਅੱਜ ਦੇ ਬੈਸਟ ਬਣੇ ਆ 31-31 ਹਜ਼ਾਰ। ਮੇਰੇ ਵੀਰੋ 8:15 ਵਜੇ ਨੂੰ final match ਸਮਾਪਤ ਹੋਇਆ। ਬਹੁਤ ਬਹੁਤ ਮੁਬਾਰਕਬਾਦ ਸਾਰੇ ਨਗਰ ਨੂੰ। daburji ਵਾਲਾ ਕਹਿੰਦਾ ਵੀ ਮੇਰੇ ਭਰਾ ਦੇ ਪਿੰਡ ਦੇ ਵਿੱਚ ਮੇਲਾ ਸੀਗਾ ਹਰਪ੍ਰੀਤ ਦੇ, ਤੇ ਮੈਂ ਨਾ ਪੁੱਜਦਾ ਤੇ ਫਿਰ ਗੱਲ ਨਹੀਂ ਸੀ ਬਣਨੀ। ਇਹ ਪਿਆਰ ਦੀਆਂ ਗੱਲਾਂ ਨੇ। ਆਹ ਗਰਾਊਂਡ ਵੀ ਹਰਪ੍ਰੀਤ ਸਿੰਘ ਜਿਹੜਾ ਦੀਪ ਨੇ ਤਿਆਰ ਕੀਤਾ ਹੈ, ਇਹ ਹਰ ਇੱਕ ਦੇ ਹਿੱਸੇ ਇਹ ਗੱਲਾਂ ਨਹੀਂ ਆਉਂਦੀਆਂ, ਇਹ ਭਾਗਾਂ ਵਾਲੇ ਦੇ ਹਿੱਸੇ ਯਾਰੀਆਂ ਆਉਂਦੀਆਂ। ਹੁਣ ਖੁਸ਼ ਹੈ, ਹੁਣ ਲੈ ਗਈ ਟੈਨਸ਼ਨ, ਮੇਲਾ ਸਿਰੇ ਦਾ ਹੋ ਗਿਆ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸਤਿਕਾਰ।
ਹੈਲੋ।
ਕੋਈ ਗੱਲ ਨਹੀਂ, ਅਗਲੇ ਸਾਲ ਨੂੰ ਪਿੰਡ ਦਾ ਸਹਿਯੋਗ ਪੂਰਾ ਹੋਊਗਾ।
ਬਾਬਾ ਜੀ ਮਾਈਕ ਲੈ ਲਿਓ, ਮਾਈਕ ਲੈ ਲਿਓ ਪਲੀਜ਼, ਬਹੁਤ ਧੰਨਵਾਦ। ਬਾਬਾ ਗਬਰ ਸਾਊਂਡ ਅਗਲੇ ਤੋਂ ਆ ਲੈ ਲਓ।
ਹੈਲੋ
ਹੈਲੋ
ਬਾਈ, ਜੇਪੀ ਬਾਉਂਸਰ ਆ ਟ੍ਰੈਫਿਕਾਂ ਕੋਲੇ ਬੰਦੇ ਲਾ ਦੇ ਮਾੜੇ ਜਿਹੇ ਆਪਦੇ ਬਾਈ।
ਹੈਲੋ ਬਈ, ਰੁਪਿੰਦਰ ਜਲਾਲ ਦਾ ਸਨਮਾਨ ਕੀਤਾ ਜਾਣਾ, ਸਾਰੇ ਕਮੇਟੀ ਦੇ ਮੈਂਬਰ ਸਟੇਜ ਤੇ ਪੁੱਜਣ।
ਇੱਕ ਬਾਈ ਬਲਜੀਤ ਡਾਕਟਰ ਕੋਲੋਂ ਕਹਿੰਦਾ ਸਨਮਾਨ, ਵਿਸ਼ੇਸ਼ ਸਨਮਾਨ ਆ।
ਚੱਲ ਕੋਈ ਨਾ, ਕੋਈ ਨਾ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਸਾਰਾ ਟੂਰਨਾਮੈਂਟ ਸੀ।
ਆਇਆ ਬਈ, ਇੱਕ ਬਈ ਸਨਮਾਨ ਕਰ ਦਿਓ ਪਹਿਲਾਂ ਰੁਪਿੰਦਰ ਜਲਾਲ ਦਾ ਬਈ ਮਾੜਾ ਜਿਹਾ। ਹਾਂ, ਉਹ ਬਾਜ ਚੱਕੀ ਬਈ। ਆਇਆ ਬਈ। ਕਿੰਨੇ ਕਹਿੰਦੇ ਆ? ਹੈਲੋ ਬਾਈ, ਰੁਪਿੰਦਰ ਜਲਾਲ ਦਾ ਸਨਮਾਨ ਕੀਤਾ ਜਾ ਰਿਹਾ। ਬਹੁਤ ਬਹੁਤ ਧੰਨਵਾਦ ਬਾਈ ਰੁਪਿੰਦਰ ਜਲਾਲ ਦਾ।
ਆ ਦੇ ਲੈ ਕਾਸ਼।
ਇਧਰ ਸਨਮਾਨ ਕੀਤਾ ਜਾ ਰਿਹਾ ਮੇਰੇ ਵੀਰੋ। ਲੈ ਵੀ ਗੁਰਵਿੰਦਰਾ, ਤੁਹਾਨੂੰ ਵੀ ਮੁਬਾਰਕ ਹੈ ਕਾਂਗਾ ਸਾਹਿਬ।